ਕਿਹੜਾ ਲੈਣਾ ਦੱਸ? ਕਿਹੜਾ ਕਿਹੜਾ ਲੈਣਾ ਹੈ? ਦੇ ਦਿਓ ਇੱਕ ਉਹ ਗੈਸੀ ਉੱਡਣ ਵਾਲਾ। ਕਰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ। ਹੈਂ, ਸਤਿ ਸ਼੍ਰੀ ਅਕਾਲ ਕਰਦੇ। ਹਾਂ, ਤੇ ਕੀ ਹਾਲ ਚਾਲ ਨੇ ਤੁਹਾਡਾ? ਠੀਕ ਠਾਕ ਜੇ? ਹੈਂ? ਹਾਂ, ਕਹਿੰਦੀ ਠੀਕ ਠਾਕ ਆ। ਤੇ ਤੂੰ ਆਪਣਾ ਦੱਸਤਾ, ਉਹਨਾਂ ਦਾ ਤਾਂ ਦੱਸ। ਤੇ ਕੀ ਹਾਲ ਚਾਲ ਤੁਹਾਡਾ, ਠੀਕ ਠਾਕ ਜੇ? ਕਿ ਸਵਾਗਤ ਹੈ YouTube channel ਦੇ ਉੱਤੇ। ਹਾਂ, ਕਹਿੰਦਾ ਮੈਂ ਨਾਂ ਚੇਂਜ ਕਰ ਲੈਣਾ, ਮੈਂ ਆਪਣੇ ਨਾਂ ਤੇ ਕਰ ਲੈਣਾ ਹੁਣ। ਕਿ ਸਿਫ਼ਤ ਕਰ ਦੇਣਾ ਇਹਦਾ ਨਾਂ। ਉਧਰ ਵੇਖ, ਉਧਰ ਵੇਖ। ਚੱਲਿਆ ਕਿੱਥੇ ਆ ਇਹਦਾ ਦੱਸ ਪਹਿਲਾਂ, ਕਿੱਥੇ ਚੱਲੇ ਆਪਾਂ, ਕਿੱਥੇ ਚੱਲੇ ਆ? ਆਏ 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 ਆਏ, ਆਪਾਂ ਕਿ ਗੈਸੀ ਭਗਾਨੇ ਲੈਣ ਚੱਲੇ ਆ। ਹਾਂ, ਕਿ ਦੋ ਉੱਤੇ ਮਾਰੋ ਕੈਮਰਾ ਮਾੜਾ ਜਿਹਾ। ਕਿ ਉਹ ਦੋ ਲਿਆ ਕੇ ਦਿੱਤੇ ਆ ਤੇ ਉਹ ਉਹ ਤਾਂ ਲੱਗ ਗਏ ਛੱਤ ਦੇ ਨਾਲ। ਕਿੱਥੇ ਲੱਗੇ ਛੱਤ ਦੇ ਨਾਲ? ਕਿੱਥੇ ਲੱਗੇ ਆ? ਹੈਂ? ਹਾਂ, ਉਹ ਗਿਆ। ਹੁਣ ਆਪਾਂ ਲੱਥ ਤਾਂ ਲੱਥਨੇ ਤਾਂ ਹੈ ਨਹੀਂ ਆਪਣੇ ਕੋਲ, ਤੇ ਆਪਾਂ ਹੁਣ ਚੱਲੇ ਆ ਲੈਣ। ਤੇ ਸਿਫ਼ਤ ਜਾਊਗੀ ਨਾਲ, ਕਹਿੰਦੀ ਮੈਂ ਜਾਣਾ ਹੀ ਜਾਣਾ ਵਾ। ਜਾਣਾ ਜਾਣਾ। ਉਧਰ ਦਾ ਵੇਖ ਲਾ ਤੂੰ, ਧਿਆਨ ਤੇਰਾ ਕਦੀ ਉਧਰ ਕਦੀ ਉਧਰ। ਲੈ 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 ਲੈ। ਚਲੋ ਕਿ ਗਹਿਰੀ ਜਾ ਕੇ ਤੁਹਾਨੂੰ ਦਿਖਾਉਣੇ ਆ। ਵੱਡੀ ਦੁਕਾਨ ਤੇ ਜਾਣਾ ਅਸੀਂ, ਵੱਡੀ ਸਾਰੀ ਦੁਕਾਨ। ਚਲੋ ਠੀਕ ਹੈ ਫਿਰ। ਹਾਂ ਚਲੋ। ਸਿਫ਼ਤ ਇੱਧਰ ਆ। ਨਹੀਂ,
ਇਧਰ ਪਾਪੇ ਕੋ।
ਮੈਂ ਤੈਨੂੰ ਆਵਾਜ਼ ਮਾਰਨ ਡਿਆ, ਇੱਧਰ ਆ। ਰੁੱਸ ਗਈ ਮੇਰੇ ਨਾਲ? ਬਸ ਹੁਣ ਮਿੱਟੀ ਦੇ ਦੁਆਲੇ ਹੋ ਗਈ ਆ।
ਆਈ ਓਏ ਪਾਪਾ।
ਇੱਧਰ ਆ ਮੇਰਾ ਪੁੱਤ ਗੱਗੜ। ਚੱਲ ਆ ਸਕੂਲ ਚੱਲੀਏ ਫਿਰ, ਸਕੂਲੇ ਚੱਲੀਏ।
ਬੈਗ ਲੈ, ਬੈਗ ਲੈ ਜਾ ਮੰਮੀ ਨੇ ਬੈਗ ਪਾ ਕੇ।
ਕਹਿੰਦੀ ਹੂੰ। ਸਕੂਲ ਦੀ ਤੈਨੂੰ ਬੜੀ ਕਾਹਲੀ ਯਾਰ, ਜਦੋਂ ਜਾਣਾ ਪਿਆ ਨਾ ਫਿਰ ਪਤਾ ਲੱਗਣਾ ਤੈਨੂੰ। ਫਿਰ ਵੇਂਹਦੀ ਕਿੱਦਾਂ ਮੇਰੇ ਵੱਲ ਹੁਣ।
ਚੱਲੀਏ ਸਕੂਲ ਨੂੰ?
ਚੱਲੀਏ।
ਹੈਂ?
ਇਹ ਤਾਂ ਮਿੱਟੀ ਤੋਂ ਨਹੀਂ ਵੇਲ ਮੈਨ ਡਿਆ ਤੇ। ਉਹ ਨਲੀ ਸਾਫ਼ ਕੀਤੀ ਕਿ ਨਹੀਂ ਕੀਤੀ?
ਤੂੰ ਕੌਣ?
ਕੀਤੀ ਆ।
ਹੂੰ।
ਚੱਲ ਆ ਚੱਲੀਏ ਫਿਰ, ਆ ਜਾ। ਚੱਲ ਫਿਰ ਚੱਲੀਏ, ਚੱਲੀਏ।
ਹੋਵੇ।
ਹੈਂ, ਚੱਲੀਏ ਗੁਬਾਰਾ ਲੈਣ ਚੱਲੀਏ ਉਹ ਜਿਹੜਾ।
ਬੈਠ ਸਹੀ।
ਹੈਂ? ਨਹੀਂ, ਅਜੇ ਧਿਆਨ ਨਹੀਂ ਉਹਦਾ, ਅਜੇ ਨਹੀਂ ਧਿਆਨ ਉਹਦਾ ਗੁਬਾਰਾ ਲੈਣ ਦੇ।
ਜਾਊਗਾ। ਚੱਲੀਏ ਆਪਾਂ ਗੈਰੀ ਨੂੰ? ਹੈਂ?
ਨਾ, ਅਜੇ ਮਿੱਟੀ 'ਚ ਧਿਆਨ ਆ।
ਗੈਰੀ ਚੱਲੀਏ? ਹੈਂ? ਓਏ ਪਾਪਾ ਮੈਂ ਚੱਲੇ ਇੱਕ ਵਾਰ।
ਉਹ ਜਿਹੜੇ ਦੋ ਲਿਆਂਦੇ ਉਹ ਤਾਂ ਲਿਆ ਅੰਦਰੋਂ।
ਉਹ ਤਾਂ ਨੂੰ ਚੱਲੀਏ, ਉਹ ਨਹੀਂ ਲੈ ਜਾਣਾ ਆਪਾਂ।
ਨਹੀਂ, ਉਹ ਲੱਤ ਡੰਡੇ ਡੁੰਡਾ ਨਹੀਂ ਹੈਗਾ ਕੋਈ?
ਨਹੀਂ ਨਹੀਂ ਨਾ, ਗਾਂ ਨੂੰ ਚੱਲੀਏ ਜ਼ਿਆਦਾ।
ਉਹਦਾ ਧਾਗਾ ਵੀ ਤਾਂ ਜੁੜ ਗਿਆ ਨਾਲ।
ਹਾਂ।
ਹਾਂ, ਉਹਦੇ ਹੁਣ ਕਹਿੰਦੀ ਉਹ
ਮੈਂ ਤਾਂ ਨਵੀਂ ਲਈ ਆਪਾਂ।
ਉਹ ਦੋ ਲਿਆਂਦੇ, ਉਹਨਾਂ ਨੇ ਤਾਂ ਕਿਤੇ ਇਹਨਾਂ ਨੇ ਅੱਧਾ ਘੰਟਾ ਵੀ ਨਹੀਂ ਖੇਡਿਆ ਹੋਣਾ।
ਨਹੀਂ, ਉਹ ਲਈ ਚੱਲੂਗਾ।
ਇੱਕ ਪਤਾ ਨਹੀਂ ਕੱਲ ਕੌਣ ਕਹਿਣ ਡਿਆ ਤੁਹਾਡੇ ਉੱਡ ਗਿਆ, ਉਹ ਕਿਹੜਾ ਗੁਬਾਰਾ ਉੱਡਿਆ? ਗੈਸੀ ਗੁਬਾਰਾ, ਉਹ ਮੁੰਡਾ ਕਹਿਣ ਡਿਆ ਸੀ।
ਸਾਡਾ।
ਅਹੇ ਉਹ ਗੁਬਾਰਾ ਉੱਡ ਗਿਆ ਪਿੱਛੇ, ਜਾਂ ਇਹਨਾਂ ਦਾ ਹੋਣਾ ਵਾ, ਮੰਗੇ ਦਾ ਹੋਣਾ।
ਉਹ ਬਾਹਰ ਬੰਦ ਕੇ ਰੱਖਦਾ ਤੁਹਾਨੂੰ।
ਚੱਲ ਇੱਧਰ ਆ ਫਿਰ, ਇੱਧਰ ਆ ਸਿਫਤ ਹੈ ਕਿਤੇ ਆਖੇ ਲੱਗਦੀ,
ਚੱਲੇ ਨਹੀਂ, ਆਪਾਂ ਚੱਲੇ ਗੈਰੀ ਜਾਣਾ।
ਇੱਧਰ ਆ। ਕਿੱਦਾਂ ਬੈਠੇ ਤੁਸੀਂ ਦੋਵੇਂ ਜਾਣੇ?
ਆ ਜਾਓ, ਚੱਲੀਏ, ਆਇਆ।
ਹੂੰ ਹੂੰ ਉਹ ਚੱਲ ਗਿਆ ਜੀ, ਜਾਣਾ ਉਹਦੇ ਨਾਲ?
ਆਪਾਂ ਚੱਲੇ ਆ।
ਲੱਤਾਂ ਨਾ ਤੇਰੀਆਂ ਲੱਗਦੀਆਂ।
ਆਏ ਆਊਗਾ।
ਨਾ ਨਾ, ਉਹ ਮਿੱਟੀ 'ਚ ਧਿਆਨ ਆ, ਮਿੱਟੀ ਨੂੰ ਮਾਰੂਗੀ ਦਾ। ਹੁਣ ਤੂੰ ਪਰਾਂ ਚੱਲ ਗਿਆ ਨਾ, ਹੁਣ ਮਾਰਨਾ ਇਹਨੇ ਮਿੱਟੀ ਨੂੰ ਦਾ। ਉਹ ਚੱਲਿਆ ਯੂ,
ਚੱਲੀਏ, ਹਾਂ ਚੱਲੇ ਫਿਰ।
ਚੱਲ ਇੱਧਰ ਆ ਫਿਰ, ਇੱਧਰ ਹੈਲੋ ਹਾਏ ਤਾਂ ਕਰ, ਇੱਧਰ ਹੈਲੋ ਹਾਏ ਤਾਂ ਕਰ, ਇੱਧਰ ਸਾਡੇ ਨਾਲ ਕਰਦੇ, ਹਾਏ ਕਰਦੇ।
ਹਾਏ ਆ ਗਏ ਡੋਗੀ,
ਹਾਏ ਵੀ ਨਹੀਂ ਕਰਨੀ। ਕਿੱਦਾਂ ਦੇ ਹੱਥ ਲਬੇੜੇ ਇਹਨੇ।
ਡੋਗੀ ਆ ਗਏ।
ਉਹ ਛੱਡ ਫਿਰ ਬਰੌਨੀ, ਛੱਡ ਫਿਰ, ਇਹਨੂੰ ਦੱਸੀਏ ਪਤਾ ਇਹਨੂੰ ਜਰਾ। ਛੱਡ ਦੇ ਬਰੋਨੀ, ਇੱਕੋ ਬੁਰਕੀ ਕਰਨੀ ਉਹਨੇ ਤੇਰੀ। ਵੇਂਦੀ ਕਿੱਦਾਂ ਹੀ ਹੁਣ।
ਆਪਾਂ ਚੱਲੇ ਆ ਫਿਰ।
ਇਹ ਸੋਮਨ ਨਹੀਂ ਹੋਇਆ ਕੰਮ, ਸੁੱਤੀ ਉੱਠੀ ਆ ਨਾ, ਅਜੇ ਸਿਸਟਮ ਨਹੀਂ ਸੈੱਟ ਆ ਰਿਹਾ। ਉਹ ਚੱਲਿਆ ਹੀ ਛੱਡਣ, ਉਹ ਗਿਆ ਹੀ ਉਧਰ, ਉਹ ਲੱਗਦਾ ਟਰੈਕਟਰ ਤੇ ਚੱਲਿਆ ਹੀ ਆਪਦਾ। ਉਹ ਗਿਆ ਹੀ ਉਧਰ, ਉਹ ਨਹੀਂ, ਉਹ ਗਿਆ ਹੀ, ਭੱਜ ਗਿਆ ਹੀ। ਹਾਏ ਓਏ, ਉਹ ਗਿਆ ਹੀ।
ਹਾਏ
ਚੱਲ ਆ ਚੱਲੀਏ, ਉੱਠ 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 ਫਿਰ। ਓ ਜਨਾਬ, ਹੈਲੋ ਕਰ ਦੋ ਇੱਧਰ, ਹੈਲੋ ਤਾਂ ਕਰੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾ ਦੋ। ਅੱਗੇ ਤੂੰ ਬੜੀ ਸੋਹਣੀ ਸਤਿ ਸ਼੍ਰੀ ਅਕਾਲ ਬੁਲਾਉਣੀ ਹੁੰਦੀ ਆ ਨਾ, ਹੁਣ ਤੂੰ ਢੀਠ ਹੋ ਗਈ ਆ। ਹਾਂ ਆਵੇ, ਮੈਨੂੰ ਕਾਹਤੋਂ ਲਾਈ ਜਾਨੀ ਆ? ਬਸ ਪੂੰਝ ਦੇ ਮੇਰੇ ਨਾਲ। ਹਾਂ ਬਸ ਠੀਕ ਆ। ਚਲੋ ਕੱਪ ਚੁੱਕ ਕੇ ਲਿਆ ਫਿਰ। ਯਾ ਵੈਰੀ ਗੁੱਡ, ਚੁੱਕ ਲਾ ਕੱਪ, ਟੁੱਟ ਨਾ ਜਾਵੇ। ਚਲੋ ਲਾਓ ਦੇ, ਮੈਨੂੰ ਫੜਾਤਾ ਹੀ। ਚੱਲ ਆ ਦੇ, ਆ ਅੰਦਰ ਛੱਡ ਗਈ ਯਾਰ ਰਸੋਈ ਚ। ਚੱਲ ਆ ਰਸੋਈ ਛੱਡ ਗਈ ਏ, ਇਧਰ ਆ।
ਹੈਂ? ਨਹੀਂ, ਕਿੱਥੇ ਜਾਣਾ ਵਾ? ਕਿਹੜੀ ਤੇ ਕਿਹੜੀ ਸਕੂਟਰੀ ਤੇ ਜਾਣਾ? ਨਹੀਂ, ਉਹ ਫਿਰ ਰਹਿਣ ਦੀ, ਉਹ ਤੇ ਨਾ ਹੁਣ ਪਤਾ ਨਹੀਂ ਚਾਰਜ ਹੈਗਾ ਕਿ ਨਹੀਂ ਹੈਗਾ। ਫਿਰ ਤੈਨੂੰ ਤੋਰ ਕੇ ਲਿਆਏਂਗੀ, ਫਿਰ ਮੈਨੂੰ ਧੱਕਾ ਲਾ ਦੀ ਫਿਰ ਪਿੱਛੋਂ। ਆਹ ਲੈ ਜਾਈਏ, ਆਹ ਆਹ ਜਿਹੜੀ ਲੈ ਜਾਈਏ। ਚੱਲ ਆਹ ਲੈ ਜਾਂਦੇ ਆ ਫਿਰ ਆਪਾਂ। ਠੀਕ ਆ। ਉਹ ਨਹੀਂ ਖੜਨੀ ਪਰਲੀ ਸਕੂਟਰੀ, ਉਹ ਨਹੀਂ ਖੜਨੀ ਹੈਂ? ਚੱਲ ਆਹ ਲੈ ਜਾਂਦੇ ਆ। ਨਹੀਂ, ਏਦਾਂ ਹੀ ਜਾਣਾ ਅੱਜ ਹੈ? ਨਹੀਂ, ਅੱਜ ਖਲੋ ਕੇ ਜਾਣਾ ਅੱਜ ਆਪਦਾ। ਆ ਕੀ ਲੱਕੀ ਲੱਗਾ ਓਏ ਸਿਫਤ? ਆ ਕੀ ਲੱਗਾ ਏ? ਰਾਜਮਾ ਵਾ ਹੈ? ਇਹਨੂੰ ਕਹਿਣਾ, ਸਿਫਤ ਨੂੰ ਕਹਿਣ ਡਿਆ ਮੈਂ। ਉਹ ਨਹੀਂ ਸਿਫਤ, ਏਦਾਂ ਤੇ ਤੇਰੇ ਹਵਾ ਪੈਣੀ ਜ਼ਿਆਦੀ। ਕਿਹੜਾ ਲੈਣਾ ਦੱਸ? ਕਿਹੜਾ ਕਿਹੜਾ ਲੈਣਾ ਹੈ? ਦੇ ਦਿਓ ਇੱਕ।
ਕਿਹੜਾ?
ਉਹ ਗੈਸੀ ਉੱਡਣ ਵਾਲਾ। ਮੈਡਮ ਹੋਣੀ ਪਹੁੰਚ ਗਏ ਨੇ ਆਪ ਗੁਬਾਰਾ ਲੈਣ। ਹੈ? ਉਹ ਨਲੀ ਵਗਰੀ ਤੇਰੀ।
ਇਹ ਸਮਝੋ,
ਕਿਹੜਾ ਲੈਣਾ ਹੈ?
ਇੱਕ और मुर्गा ले ला।
ਉਹ ਨੀਲਾ ਜਿਹਾ ਦੇ ਦੋ।
ਇੱਕ ਨੀਲਾ ਦੇ ਦੋ।
ਹਾਂ,
ਇਹ ਟੈਡੀ ਵੀਰ।
ਕਿੰਨੇ ਦਾ ਵਾ?
ਇਹ ਸੱਤਰਾਂ ਦਾ ਪੰਜਾਹ ਦਾ।
ਟੈਡੀ ਬੀਅਰ ਲੈਣਾ? ਕਿਹੜਾ ਲੈਣਾ?
ਇੱਕ ਆ ਲੈ ਲਾ।
ਆ ਉੱਡਦਾ ਗੈਸੀ ਆ,
ਇਹ ਨਹੀਂ ਗਏ ਸੀ, ਆ ਗਏ ਆ ਗਏ ਸੀ।
ਗੈਸੀ।
ਹੁਣ ਜਾਣਾ ਕਿੱਥੇ
ਕੀ ਹੋਣ ਡਿਆ? ਕਿੱਥੇ ਚੱਲੇ ਦੋਵੇਂ ਜਾਣੇ? ਹੈ, ਕਿੱਥੇ ਚੱਲੇ ਜੇ? ਬੋਲਦੇ ਨਹੀਂ ਦੋਵੇਂ।
ਹੈ?
ਹਾਂ, ਅੰਦਰ ਆਉਣਾ।
ਚੱਲ।
ਕੀ ਕਰਨਾ? ਇਹ ਰੁੱਸ ਗਈ ਆਪਦੀ।
ਰੈਸਟ ਥੋੜੀ ਹੈ।
ਹੂੰ, ਆਹੋ ਰੁੱਸ ਗਈ, ਰੁੱਸਦੀ ਬੜੀ ਛੇਤੀ ਆ। ਹੁਣ ਕੀ ਹੋ ਗਿਆ? ਕੀ ਗੱਲ ਹੋ ਗਈ ਸੀ ਹੁਣ? ਰਹਿਣ ਦੇ, ਟੋਪੀ ਪਈ ਤੈਨੂੰ ਦੱਸ ਕੀ ਆਂਦੀ ਟੋਪੀ, ਹਵਾ ਵਗਦੀ ਉੱਥੇ।
ਹਾਂ।
ਚਲ ਆ ਚੱਲੀਏ ਅੰਦਰ, ਆ ਜਾ ਆ ਜਾ ਆ ਜਾ। ਉੱਠ ਪਾ, ਉੱਠ ਪਾ, ਉੱਠ ਪਾ, ਉੱਠ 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 ਉੱਠ। ਟੋਪੀ ਤੇਰੀ ਇੱਥੇ ਰਹਿ ਗਈ ਆ।
ਹਾਂ ਨਾ, ਹੋ ਹੋ।
ਕੀ ਕਰਨ ਲੱਗੀ?
ਵੇ ਵੀ ਲੱਗ ਗਿਆ ਲੱਗ।
ਨਾ ਨਾ, ਬੂਟ ਨਾ ਲਾ, ਦੇਖੀ ਬੂਟ ਨਾ ਲਾਵੇ।
ਉੱਤੇ ਲਾ ਨਹੀਂ। ਇਹਦੇ ਚੱਪਲਾਂ ਨਹੀਂ ਮਿਲਦੀਆਂ ਹੁਣ।
ਹੁਣ ਲਿਆਉਣੇ ਆ ਚੱਪਲਾਂ, ਹੁਣ ਚੱਪਲਾਂ ਦਾ ਆ ਗਿਆ ਟਾਈਮ। ਸਵੇਰੇ ਠੰਡ ਹੁੰਦੀ ਆ ਨਾ, ਸਵੇਰੇ ਸਵੇਰੇ ਠੰਡ ਹੁੰਦੀ, ਸਵੇਰੇ ਸਵੇਰੇ।
ਚੱਪਲਾਂ ਲਾ। ਹਾਂ।
ਉਹ ਲਾਤੀਆਂ ਹੀ ਚੱਕ।
ਨਹੀਂ, ਤੂੰ ਰਾਤ ਹੈ। ਚੱਲ।
ਕਿਹਨੂੰ ਪੁੱਛ ਕੇ ਲਾਈਆਂ ਵਾ? ਏ ਕਿਹਨੂੰ ਪੁੱਛ ਕੇ ਲਾਈਆਂ ਸੀ? ਭੁੰਡੀਏ ਜੀ, ਕਿਹਨੂੰ ਪੁੱਛ ਕੇ ਲਾਈਆਂ ਈ? ਕਿਹਨੂੰ ਪੁੱਛ ਕੇ ਲਾਈਆਂ ਪਹਿਲਾਂ ਮੈਨੂੰ ਇਹ ਦੱਸ। ਪੁੱਛਿਆ ਕਿਸੇ ਨੂੰ ਤੂੰ? ਕਿੱਦਾਂ ਡਈ ਔਖੀ ਭੀੜੀ ਹੁਣ। ਹੱਟ। ਦਾ ਲਾਤੀ।
ਲਓ ਜੀ, ਲੈ ਜੀ। ਚੱਲ।
ਹੁਣ ਫਿਰ ਹੈ ਨਹੀਂ ਸਿਫਤ। ਉਹ ਮਾਰੀ ਲਾ ਕੇ। ਹਾਏ ਪੈਰ ਲਾਉਣੀ ਆਈ ਉਹਨੂੰ, ਖੁਰਕ ਹੋਣ ਡਈ ਜਾਪਦੀ।
ਗਾੜੀ ਪਾਪਾ ਦੇ। ਹਾਂ, ਨਹੀਂ ਲੱਗਣਾ।
ਚੱਲ ਲਾਲਾ ਲਾਲਾ ਲਾਲਾ, ਕੋਈ ਗੱਲ, ਲਾਲਾ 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 ਲਾਲਾ।
ਨਹੀਂ, ਹੱਥ ਨਹੀਂ ਲੱਗਣਾ।
ਅੱਛਾ ਬਸ ਮੈਂ ਲਾ ਦਾਂ? ਲਾਵਾਂ ਮੈਂ? ਲਾ ਦਾਂ? ਲੈ ਚੱਲ ਆ ਜਾ, ਆ ਜਾ ਅੰਦਰ। ਇੱਧਰ ਆ, ਦੂਜਾ ਪੈਰ ਕਰ, ਦੂਜਾ ਪੈਰ ਕਰ, ਦੂਜਾ ਪੈਰ। ਹਾਏ ਦੇ ਨੀ ਤੇਰੇ ਨਹੁੰ ਕਿੱਦਾਂ ਦੇ ਨੀ ਬਰਛੀਏ ਜੀਏ। ਅੰਦਰ ਆਉਣਾ। ਚੱਲ ਆ ਜਾ ਅੰਦਰ, ਅੰਦਰ ਆ ਜਾ। ਚਲੋ ਮੈਂ ਚੱਲਿਆ ਫਿਰ ਇੱਧਰ। ਨਹੀਂ ਕਿਹੜੇ ਪਾ ਲਏ ਹੁਣ? ਨਹੀਂ ਕਿਹੜੇ ਸੈਂਡਲ ਪਾ ਲਏ ਹੁਣ? ਆਹਾ ਆਹਾ, ਉਹ ਕੌਣ ਆ ਗਿਆ ਜੀ ਉਧਰ ਦੇ ਬਾਹਰ? ਦਾਦੂ ਆ ਗਏ, ਦਾਦੂ। ਹਾਏ ਹਾਏ, ਹੁਣ ਕਿਉਂ ਭੱਜੀ? ਹੁਣ ਕਿਉਂ ਭੱਜੀ ਆ? ਹੁਣ ਕੀ ਹੋਇਆ? ਕੌਣ ਹੀ ਕੌਣ ਹੀ ਭਲਾ ਉਹ? ਕੌਣ ਹੀ? ਹੂੰ ਚੱਲ ਆ ਚੱਲੀਏ ਅੰਦਰ, ਆ ਜਾ। ਚੱਲ ਅੰਦਰ ਚੱਲੀਏ, ਚੱਲੀਏ ਅੰਦਰ, ਚੱਲ ਖੋਲ। ਚੱਲ ਤੂੰ ਨਹੀਂ ਜਾਣਾ, ਮੈਂ ਚੱਲਿਆ ਫਿਰ, ਤੂੰ ਬੈਠੀ ਰਹਿ ਬਾਹਰ ਫਿਰ। ਹੂੰ ਚੱਲ ਆ ਜਾ, ਆ ਜਾ।